Diljit ਦਾ Concert ਇਕੱਤੀ ਦਸੰਬਰ ਦੀ ਰਾਤ, ਤਿਆਰੀਆਂ ਜ਼ੋਰਾਂ ਸ਼ੋਰਾਂ ਤੇ, ਔਰ Gurpartap Singh ਕੰਗ ਦੇ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ Diljit ਦੇ ਗ੍ਰੈਂਡ ਫਿਨਾਲੇ Concert ਦੇ ਵਿੱਚ ਪੱਗਾਂ ਬੰਨੀਆਂ ਜਾਣਗੀਆਂ ਤੇ ਉਹਨਾਂ ਦੀ ਟੀਮ ਇੱਥੇ ਪਹੁੰਚ ਚੁੱਕੀ ਹੈ। ਅ, ਪਹਿਲਾਂ ਤਾਂ ਮੈਂ ਦਿਖਾ ਦਿੰਦੀ ਹਾਂ, ਸਾਡੇ ਵੀਰੇ ਸਾਰੇ ਇੱਥੇ ਪਹੁੰਚ ਚੁੱਕੇ ਨੇ, ਸਾਰੇ ਹੀ ਬਹੁਤ ਘੈਂਟ ਲੱਗ ਰਹੇ ਨੇ, ਪੱਗਾਂ ਬਹੁਤ ਘੈਂਟ ਬੰਨੀਆਂ ਔਰ ਡਰੈਸ ਕੋਡ ਵੀ ਇਹਨਾਂ ਦਾ ਬੜਾ ਹੀ ਘੈਂਟ ਹੈ। ਤੇ Concert ਜਿੱਦਾਂ ਹੀ ਅ, ਬਸ ਗੇਟ ਖੁੱਲ੍ਹਣੇ ਨੇ, ਉਹ ਤੋਂ ਪਹਿਲਾਂ ਇਹਨਾਂ ਨੇ ਅੰਦਰ ਜਾ ਕੇ ਜਿੰਨੇ ਫੈਨ ਇੱਥੇ ਪਹੁੰਚਣਗੇ ਉਹਨਾਂ ਦੇ ਫ੍ਰੀ ਦੇ ਵਿੱਚ ਪੱਗਾਂ ਬੰਨੀਆਂ ਔਰ ਪੱਗਾਂ ਵੀ ਇਹਨਾਂ ਦੀ ਟੀਮ ਦੇ ਵੱਲੋਂ ਹੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ ਹੀ।
ਸਤਿ ਸ਼੍ਰੀ ਅਕਾਲ ਮੈਮ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ
Diljit ਦੀ ਟੀਮ ਤੋਂ ਜੋਸ਼ ਥੋੜਾ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਇਹ ਗੱਲ ਹੋਈ ਹੈ, ਪਤਾ ਚੱਲਦਾ ਵੀ Diljit ਦੀ ਟੀਮ ਹੈ। ਅੱਛਾ, ਐਲਾਨ ਹੋਇਆ ਸੀਗਾ ਕਿ ਪੱਗਾਂ ਬੰਨੀਆਂ ਨੇ, ਹੈ ਨਾ? ਅਹ ਉਹ ਪੂਰਾ ਵੀ ਹੋ ਗਿਆ। ਹੁਣ ਕੁਝ ਹੀ ਸਮੇਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸ਼ੁਰੂ ਹੋ ਜਾਣੀਆਂ, ਅਹ ਸਾਰੇ ਹੀ ਪੱਗਾਂ ਬੰਨੋਗੇ?
ਬਿਲਕੁਲ ਮੈਮ, ਜਿੰਨੇ ਵੀ ਤੁਸੀਂ ਨੌਜਵਾਨ ਵੀਰ ਖੜੇ ਦੇਖ ਰਹੇ ਹੋ, ਸਾਰੇ ਦਸਤਾਰ ਕੋਚ ਨੇ, ਸਾਰੇ ਟਰਬਨੇਟਰ ਨੇ ਤੇ ਇਹ ਸਾਰੀ ਸਾਡੀ ਚਾਲੀ ਪੰਜਾਹ ਬੰਦਿਆਂ ਦੀ ਟੀਮ ਹੈ ਅਹ ਜਿਹੜੇ ਕਿ ਅੰਦਰ ਜਾ ਕੇ ਦਸਤਾਰਾਂ ਸਜਾਉਣਗੇ।
ਅਹ ਤੁਸੀਂ ਤਾਂ ਚਲੋ ਅਹ ਪੱਗਾਂ ਬੰਨ੍ਹਦੇ ਹੋ, ਹੈ ਨਾ? ਅਹ ਕੀ ਲੱਗਦਾ ਹੈ ਕਿ ਕਿੰਨੇ ਕੁ ਫੈਨ ਅੱਜ ਆਉਣਗੇ? ਅਹ ਤੁਰਲੇ ਵਾਲੀ ਪੱਗ ਬੰਨੋਗੇ, ਕਿਹੜੀ ਪੱਗ ਬੰਨੋਗੇ?
ਦੇਖੋ ਜੀ, ਡਿਪੈਂਡ ਕਰਦਾ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਕਿਉਂਕਿ ਅਸੀਂ ਦਸਤਾਰ ਨਾਲ ਜੁੜੇ ਹੋਏ ਹਾਂ, ਸਾਡਾ ਫਰਜ਼ ਬਣਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲਣਾ।
ਵਾਹਿਗੁਰੂ ਜੀ ਕੀ ਫਤਿਹ।
ਸੋ ਗੱਲ ਇਹ ਹੈ ਕਿ ਫੈਨ Diljit ਦੇ ਨੇ ਜੀ। Diljit ਭਾਜੀ ਨੇ ਸਾਨੂੰ ਇਨਵਾਈਟ ਕੀਤਾ, Gurpartap ਕੰਗ ਜੀ ਦਾ ਬਹੁਤ ਬਹੁਤ thanks ਆ, ਉਹਨਾਂ ਨੇ ਐਡੇ ਵੱਡੇ ਪਲੇਟਫਾਰਮ ਤੇ ਸਾਨੂੰ ਬੁਲਾਇਆ ਆ। ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਅਲੱਗ-ਅਲੱਗ ਪੱਗਾਂ, ਦੇਖੋ ਸਾਰੇ ਮੁੰਡੇ ਅਸੀਂ ਮਤਲਬ ਅਲੱਗ-ਅਲੱਗ ਸ਼ਹਿਰਾਂ ਤੋਂ, ਅਲੱਗ-ਅਲੱਗ ਸਟੇਟ ਤੋਂ ਆਏ ਹੋਏ ਆ ਤੇ ਸਾਰੇ ਬਹੁਤ ਸੋਹਣੀਆਂ ਸੋਹਣੀਆਂ ਪੱਗਾਂ ਬੰਨ੍ਹਦੇ ਨੇ। ਤੇ ਇਹਨਾਂ ਦੇ ਵਿੱਚ ਜਿਹੜੀ ਕਲਾ ਹੈਗੀ ਆ ਅਲੱਗ-ਅਲੱਗ ਸਟਾਈਲ ਦੀ, ਤੇ ਉਹ ਇਹ ਹੈ ਵੀ ਜਿਹੜਾ ਜਦੋਂ ਫੈਨ ਨੇ ਸਾਡੇ ਕੋਲ ਆਉਣਾ, ਕਿਉਂਕਿ ਅਸੀਂ ਚਾਲੀ ਪੰਜਾਹ ਮੁੰਡੇ ਹੈਗੇ ਆ, ਤੇ ਜਿਹੜਾ ਜਿਹੜਾ ਸਾਡੇ ਕੋਲ ਹੁਣ ਤੁਸੀਂ ਹੋ, ਸਪੋਜ਼ ਕਰ ਲਓ ਤੁਸੀਂ ਹੋ, ਤੁਹਾਨੂੰ ਜਿਹੜਾ ਵੀ ਸਟਾਈਲ ਵਧੀਆ ਲੱਗਦਾ ਅਸੀਂ ਉਹ ਦਸਤਾਰ ਸਜਾਵਾਂਗੇ। ਜੋ ਵੀ ਕਹਿਣਗੇ ਅਸੀਂ ਉਹ ਦਸਤਾਰ ਸਜਾਉਣ ਦੀ ਕੋਸ਼ਿਸ਼ ਕਰਾਂਗੇ, ਚਾਹੇ ਉਹ Diljit ਭਾਜੀ ਦੀ ਤੁਰਲੇ ਵਾਲੀ ਆ, ਚਾਹੇ ਪੋਚਵੀਂ ਆ, ਚਾਹੇ ਵੱਟਾਂ ਵਾਲੀ ਆ, ਚਾਹੇ ਪੇਚਾਂ ਵਾਲੀ ਆ। ਅਸੀਂ ਤਿਆਰ ਹਾਂ ਜੀ, ਜੋ ਸਾਨੂੰ ਹੁਕਮ ਹੋਊਗਾ ਅਸੀਂ ਕਰਨ ਲਈ ਤਿਆਰ ਹਾਂ।
ਅੱਛਾ, ਕਿਹੜੇ ਕਿਹੜੇ ਰੰਗ ਦੀਆਂ ਪੱਗਾਂ? ਕਿਉਂਕਿ Diljit ਦੇ ਜੇਕਰ ਅਸੀਂ Concert ਦੀ ਗੱਲ ਕਰਦੇ ਹਾਂ, ਹੈ ਨਾ, ਅਹ ਜ਼ਿਆਦਾਤਰ ਉਹਨਾਂ ਨੇ ਚਿੱਟੀ ਪੱਗ ਤੇ ਕਾਲੀ ਪੱਗ ਹੀ ਬੰਨੀ ਹੈ। ਕਿਹੜੇ ਰੰਗ ਤੁਹਾਨੂੰ ਲੱਗਦਾ ਕਿ ਅੱਜ ਆਏ ਹੋਣਗੇ?
ਦੇਖੋ ਜੀ, ਪ੍ਰੈਫਰੈਂਸ ਵਾਈਟ ਔਰ ਬਲੈਕ ਦੀ ਹੋਏਗੀ, ਕਿਉਂਕਿ ਫੈਨਸ ਉਹਨਾਂ ਨੂੰ ਫੋਲੋ ਕਰਨਾ ਚਾਹੁੰਦੇ ਨੇ। ਜਿੱਦਾਂ ਦਾ ਉਹ ਡਰੈਸ ਅਪ ਕਰਦੇ ਆ, ਫੈਨਸ ਉਦਾਂ ਦੇ ਹੀ ਉਹ ਆਪਣੇ ਆਪ ਨੂੰ ਉਸ ਲੁੱਕ 'ਚ ਦੇਖਣਾ ਚਾਹੁੰਦੇ ਨੇ, ਠੀਕ ਹੈ। ਔਰ ਬਲੈਕ ਔਰ ਵਾਈਟ ਕਾਮਨ ਆ, ਉਹ ਈਜ਼ੀਲੀ ਅਵੇਲੇਬਲ ਆ, ਠੀਕ ਹੈ। ਇਸ ਕਰਕੇ ਉਹਨਾਂ ਨੇ ਚੂਜ਼ ਸ਼ਾਇਦ ਇਹੀ ਕਲਰ ਕੀਤਾ ਹੋਏਗਾ। ਬਾਕੀ ਅਸੀਂ ਹੁਣ ਅੰਦਰ ਪਹੁੰਚਾਂਗੇ ਤਾਂ ਸਾਡੇ ਲਈ ਉਹ ਸਰਪ੍ਰਾਈਜ਼ ਆ ਕਲਰ। ਹਜੇ ਸਾਨੂੰ ਵੀ ਔਨ the spot ਹੀ ਪਤਾ ਲੱਗਿਆ ਵੀ ਤੁਸੀਂ ਕਿਹੜੀ, ਜੋ Diljit ਜੀ ਦਾ ਡਰੈਸ ਅਪ ਹੋਏਗਾ, I think ਸ਼ਾਇਦ ਫੈਨਸ ਦਾ ਵੀ ਉਹੀ ਡਰੈਸ ਅਪ ਹੋਏਗਾ, ਜੋ ਸਾਨੂੰ ਦਸਤਾਰਾਂ ਉੱਥੇ ਮਿਲਣਗੀਆਂ, ਅਵੇਲੇਬਲ ਹੋਣਗੀਆਂ ਜੀ।
ਆ ਕੀ ਲੱਗਦਾ ਵੀਰੇ ਕਿ ਜ਼ਿਆਦਾ ਕੁੜੀਆਂ ਅ, ਆਉਣਗੀਆਂ ਉਹਨਾਂ ਦੀਆਂ ਫੈਨਸ ਜਾਂ ਅ, ਮੁੰਡੇ ਜਿਹੜੇ ਨੇ ਉਹ ਆਉਣਗੇ?
ਦੇਖੋ, ਸਾਰੇ ਹੀ ਏਜ ਮੈਟਰ ਨਹੀਂ ਕਰਦੀ, ਇਸ ਟਾਈਮ ਸਾਰੇ ਬੱਚੇ ਵੀ ਆਣਗੇ ਤੇ ਭੈਣਾਂ ਵੀ ਆਣਗੀਆਂ ਤੇ ਵੀਰ ਵੀ ਆਣਗੇ ਤੇ ਬਜ਼ੁਰਗ ਵੀ ਆਣਗੇ। ਸੋ ਸਾਰੇ ਹੀ ਆਣਗੇ, ਸਾਡੇ ਵੱਲੋਂ ਸਾਰਿਆਂ ਨੂੰ welcome. ਜਿਹੜਾ ਵੀ ਵੀਰ ਜਾਂ ਭੈਣ ਜੋ ਵੀ ਦਸਤਾਰ ਸਜਾਉਣ ਲਈ ਕਹਿਣਗੇ, ਅਸੀਂ ਸਾਰਿਆਂ ਨੂੰ ਦਸਤਾਰ ਸਜਾਵਾਂਗੇ।
ਅ, ਜਿੰਨੇ ਵੀ ਫੈਨਸ ਇੱਥੇ ਦਸਤਾਰ ਸਜਾਉਣ ਦੇ ਲਈ ਤੁਹਾਨੂੰ ਕਹਿਣਗੇ, ਕੀ ਲੱਗਦਾ ਕਿ ਅ, ਵੱਡੀ ਗਿਣਤੀ ਦੇ ਵਿੱਚ ਫੈਨਸ ਪਹੁੰਚਣਗੇ ਦਸਤਾਰ ਦੇ ਲਈ ਖਾਸ ਕਰਕੇ?
ਬਿਲਕੁਲ ਜੀ, ਜਿਸ ਹਿਸਾਬ ਨਾਲ ਤੁਸੀਂ ਆਪ ਦੇਖ ਰਹੇ ਹੋ, ਹੁੰਮ ਹੁਮਾ ਕੇ ਸਵੇਰੇ ਦੇ ਲੋਕੀ ਅੱਠ ਵਜੇ ਦੇ ਉਰੇ ਖੜ੍ਹੇ ਹੋਏ ਨੇ ਤੇ ਬਹੁਤ ਜ਼ਿਆਦਾ ਸੰਗਤ ਆਏਗੀ, ਤੇ ਸਾਨੂੰ ਇਸ ਚੀਜ਼ ਦੀ ਵੀ ਪੂਰੀ ਆਸ ਹੈ ਕਿ ਸਾਡੇ ਹਰ ਦਸਤਾਰ ਕੋਚ ਵੱਲੋਂ ਦਸਤਾਰ ਸਜਾਈ ਜਾਏਗੀ ਤੇ ਜਿੰਨੀਆਂ ਵੀ ਦਸਤਾਰਾਂ ਸਜਾਈ ਜਾਣਗੀਆਂ, ਉਹਦੇ ਵਿੱਚੋਂ ਘੱਟੋ ਘੱਟ ਨਹੀਂ ਤਾਂ ਦਸ ਪਰਸੈਂਟ ਵੀ ਜੇ ਕੋਈ ਦਸਤਾਰ ਨੂੰ ਪ੍ਰਤੀ ਉਹਨੂੰ ਕੰਟੀਨਿਊਸ ਰੱਖੇਗਾ, ਜੋ ਸਿੱਖੀ ਦੇ ਵਿੱਚ ਵਾਪਿਸ ਆਏਗਾ, ਉਹ ਸਾਡੇ ਲਈ ਬਹੁਤ ਵੱਡੀ ਗੱਲ ਹੋਏਗੀ।
ਕਿਆ ਬਾਤ ਹੈ! ਮੈਨੂੰ ਲੱਗਦਾ ਕਿ ਅ, ਦਿਲਜੀਤ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਵੀ ਅਜਿਹੀਆਂ ਗੱਲਾਂ ਦੀ ਖਾਸੀਅਤ ਸੁਣਨ ਨੂੰ ਮਿਲਦੀ ਹੈ ਕਿ ਸਿੱਖੀ ਨੂੰ ਪਿਆਰ ਕਰਦੇ ਨੇ, ਅ, ਦਸਤਾਰ ਦੇ ਨਾਲ ਬਹੁਤ ਜ਼ਿਆਦਾ ਪਿਆਰ ਦਿਲਜੀਤ ਦਾ ਹੈ। ਟੀਮ ਇੱਥੇ ਪਹੁੰਚੀ ਹੋਈ ਹੈ, ਅ, ਕੁਝ ਹੀ ਸਮੇਂ ਦੇ ਵਿੱਚ ਜਿਹੜੀ ਅ, ਦਸਤਾਰ ਅ, ਅ, ਸਜਾਣੀ ਇਹਨਾਂ ਨੇ ਸ਼ੁਰੂ ਕਰ ਦੇਣੀ ਹੈ। ਅ, ਵੀਰੇ, ਤੁਸੀਂ ਕਦੀ ਦਿਲਜੀਤ ਦੇ ਨਾਲ ਤੁਹਾਡੀ ਮੁਲਾਕਾਤ ਹੋਈ ਹੈ ਵੈਸੇ?
ਨਹੀਂ, ਅੱਜ ਤੱਕ ਨਹੀਂ ਹੋਈ। ਫਸਟ ਡੈਫੀਨੇਟਲੀ ਹੋਏਗੀ।
ਉਮੀਦ ਹੈ ਅੱਜ ਹੋ ਜਾਏਗੀ।
ਸਾਨੂੰ ਬਿਲਬੋਰਡ ਦੇ ਜਿਹੜੇ ਸਟਾਰ ਨੇ ਦਸਤਾਰ ਨੂੰ ਪ੍ਰਮੋਟ ਕੀਤਾ ਹੈ ਤੇ thirty first night new year ਦੇ ਟਾਈਮ ਤੇ ਇਹੋ ਜਿਹਾ ਉਪਰਾਲਾ ਅੱਜ ਤੱਕ ਕਿਸੇ ਸਿੰਗਰ ਦੇ ਸ਼ੋਅ ਤੇ ਨਹੀਂ ਹੋਇਆ, ਤੇ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਦਸਤਾਰ ਨੂੰ ਇੰਨੇ ਵੱਡੇ ਲੈਵਲ ਤੇ ਪ੍ਰਮੋਟ ਕਰਨ ਲਈ ਅਸੀਂ ਇਸ ਚੀਜ਼ ਦਾ ਪਾਰਟ ਬਣ ਰਹੇ ਹਾਂ। ਕੰਗ Gurpartap, Diljit ਭਾਜੀ, ਸਾਰੀ ਟੀਮ ਨੇ ਇੱਕ ਬਹੁਤ ਹੀ ਨਿਵੇਕਲਾ ਉਪਰਾਲਾ ਸੋਚਿਆ ਹੈ, ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ।
ਅੱਛਾ, ਅੱਜ ਗ੍ਰੈਂਡ ਫਿਨਾਲੇ ਲੁਧਿਆਣੇ ਦੇ ਵਿੱਚ ਆਪਣੇ ਹੋਮ ਟਾਊਨ ਕਰਨ ਜਾ ਰਹੇ ਨੇ, ਹੈ ਨਾ? ਫੈਨਸ ਨੂੰ ਵੀ ਬੜੀ ਉਡੀਕ ਸੀਗੀ ਕਿ ਗ੍ਰੈਂਡ ਫਿਨਾਲੇ ਦੇ ਵਿੱਚ ਵੱਖਰਾ ਕੀ ਹੋਣ ਵਾਲਾ ਹੈ। ਇੱਕ ਸਰਪ੍ਰਾਈਜ਼ ਤਾਂ ਹੁਣ ਰਿਵੀਲ ਹੋ ਚੁੱਕਿਆ ਕਿ ਅ, ਪੱਗਾਂ ਦਸਤਾਰਾਂ ਸਜਾਈਆਂ ਜਾਣਗੀਆਂ। ਹੋਰ ਕੀ ਕੁਝ ਸਰਪ੍ਰਾਈਜ਼ ਤੁਹਾਨੂੰ ਪਤਾ ਕਿ ਕੀ ਮਿਲਣ ਵਾਲਾ ਅੱਜ ਫੈਨਸ ਨੂੰ?
ਨਹੀਂ ਮੈਮ, ਅਜੇ ਤੱਕ ਤਾਂ ਕੁਛ ਮੀਨ ਕੇ ਸਸਪੈਂਸ ਹੀ ਹੈ ਸਰ।
ਇਹ ਸਭ ਦੇ ਲਈ ਸਰਪ੍ਰਾਈਜ਼ ਹੀ ਹੈ ਜੀ, ਇਹ ਸਭ ਲਈ ਸਰਪ੍ਰਾਈਜ਼ ਹੀ ਹੈ।
ਸਰਪ੍ਰਾਈਜ਼। ਹਾਂਜੀ ਹਾਂਜੀ
ਸਰਪ੍ਰਾਈਜ਼ ਦਾ ਮਤਲਬ ਤਾਂ
ਉਹਨਾਂ
ਹਾਂਜੀ
ਸਰਪ੍ਰਾਈਜ਼ ਹੋਇਆ ਨਾ ਜੀ।
ਸਰਪ੍ਰਾਈਜ਼ ਦਾ ਮਤਲਬ ਸਰਪ੍ਰਾਈਜ਼ ਹੀ ਆ,
ਹਾਂਜੀ ਹਾਂਜੀ ਹਾਂਜੀ,
ਤੇ।
ਉਹ ਸਾਡੇ ਲਈ ਵੀ ਸਰਪ੍ਰਾਈਜ਼ ਹੈ ਜੀ।
ਸਰਪ੍ਰਾਈਜ਼ ਤਾਂ ਸਰਪ੍ਰਾਈਜ਼ ਹੀ ਹੋਊਗਾ ਨਾ।
ਮਤਲਬ ਇਹਨਾਂ ਨੇ ਇੱਕ ਸਰਪ੍ਰਾਈਜ਼ ਰਿਵੀਲ ਕਰਤਾ, ਹੁਣ ਹੋਰ ਕਿਹੜੇ ਸਰਪ੍ਰਾਈਜ਼ ਨੇ ਇਹਨਾਂ ਨੂੰ ਪਤਾ ਵੀ ਹੋਣਗੇ ਤਾਂ ਇਹਨਾਂ ਨੇ ਦੱਸਣਾ ਨਹੀਂ, ਕਿਉਂਕਿ ਉਹ ਫੈਨਸ ਲਈ ਸਰਪ੍ਰਾਈਜ਼ ਹੈ। ਸੋ ਇੱਕ ਜਿਹੜੀ ਟੈਗ ਲਾਈਨ ਬੜੀ ਦਿਲਜੀਤ ਦੀ ਚੱਲ ਰਹੀ ਹੈ, Punjabi ਆ ਗਏ ਹੋਏ, ਦਸਤਾਰਾਂ ਸਜੀਆਂ ਹੋਈਆਂ, ਮੈਂ ਇੱਕ ਵਾਰੀ ਚਾਹੁੰਦੀ ਹਾਂ ਕਿ ਉਹ ਜੋਸ਼ ਦੇ ਨਾਲ ਤੁਹਾਡੇ ਕੋਲੋਂ ਸੁਣਿਆ ਜਾਵੇ।
ਹੁਣ ਤਾਂ Punjabi ਘਰ ਆ ਗਏ ਜੀ ਆਪਣੇ।
Punjabi ਘਰ ਆ ਗਏ ਜੀ।
ਸੋ ਇੱਕ ਵਾਰੀ ਹੋ ਜਾਏ।
ਵਨ ਟੂ ਥ੍ਰੀ।
ਬਿਲਕੁਲ ਵੀਰੇ, Punjabi ਆ ਗਏ ਓਏ।
ਆਹ ਕੀ ਬਾਤ ਹੈ! ਇਹ ਨਜ਼ਾਰਾ ਹੁਣ ਲੱਗ ਰਿਹਾ ਹੈ ਕਿ ਬਸ ਅ, ਕੁਝ ਹੀ ਘੰਟਿਆਂ ਦਾ ਜਿਹੜਾ ਸਮਾਂ ਬਚਿਆ, ਦਿਲਜੀਤ ਇੱਥੇ ਪਹੁੰਚ ਜਾਣਗੇ। ਟੀਮਾਂ ਪਹੁੰਚਣੀਆਂ ਸ਼ੁਰੂ ਹੋ ਗਈਆਂ। ਸੋ ਜਿਹੜੇ ਜਿਹੜੇ ਫੈਨ ਇਹ ਵੀਡੀਓ ਦੇਖ ਰਹੇ ਨੇ, ਇਹ ਵੀਰਿਆਂ ਨੂੰ ਵੇਖ ਲਓ, ਜਿੱਥੇ ਇਹ ਵੀਰੇ ਤੁਹਾਨੂੰ Concert ਦੇ ਵਿੱਚ ਲੱਭੇ, ਇਹਨਾਂ ਨੂੰ ਫੜ ਕੇ ਲੈ ਜਾਣਾ ਵੀ ਅਸੀਂ ਦਸਤਾਰ ਬੰਨ੍ਹਣੀ ਹੈ, ਔਰ ਇਹ ਦਸਤਾਰ ਬੰਨ੍ਹ ਕੇ ਦੇਣਗੇ ਤੁਹਾਡੇ। ਔਰ ਅ, ਦਸਤਾਰ ਦੀ ਜਿਹੜੀ ਰਿਸਪੈਕਟ ਹੈ ਉਹ ਹਮੇਸ਼ਾ ਤੁਹਾਡੇ ਦਿਲਾਂ ਦੇ ਵਿੱਚ ਹੋਣੀ ਚਾਹੀਦੀ ਹੈ। ਸੋ ਮੈਨੂੰ ਲੱਗਦਾ ਕਿ ਗ੍ਰੈਂਡ ਫਿਨਾਲੇ ਦੇ ਵਿੱਚ ਜਿਹੜਾ ਇੱਕ ਸਰਪ੍ਰਾਈਜ਼ ਸੀਗਾ ਉਹ ਰਿਵੀਲ ਹੋ ਚੁੱਕਿਆ। ਹੋਰ ਕਿਹੜੇ ਸਰਪ੍ਰਾਈਜ਼ਸ ਅੱਜ ਦੀ ਰਾਤ ਮਿਲਣ ਵਾਲੇ ਨੇ, ਉਹ ਵੀ ਅ, ਜੇਕਰ ਇਹਨਾਂ ਦੀ ਟੀਮ ਦੇ ਵੱਲੋਂ ਰਿਵੀਲ ਕੀਤੇ ਜਾਂਦੇ ਆ, ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ। ਹੋਰ ਝਲਕ ਜਿਹੜੀ ਹੈ ਇਸ Concert ਦੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਮੈਂ ਸ਼ਗੁਨ, ਕੈਮਰਾਮੈਨ ਨਵੀਨ ਦੇ ਨਾਲ।